ਯਾਰ ਆਹ ਸਿਸਟਮ ਤੇ ਬਾਈ ਕੈਮਰਾ ਮਾਰ ਲਿਆ ਕੇ, ਉਰੇ ਲਿਆ, ਕੈਮਰਾ ਲਿਆ ਪਹਿਲਾਂ। ਆਹ ਸਿਸਟਮ ਦਿਖਾ ਪਹਿਲਾਂ ਤਾਂ ਯਾਰ। ਮੈਂ ਕਹਿੰਦਾ ਕੈਮਰੇ ਦੇ ਵਿੱਚ ਵੀ ਇੱਥੋਂ ਇੱਥੋਂ ਵੀ ਮਸਾਂ ਪੂਰਾ ਆਉਂਦਾ ਹੋਣਾ, ਐਡਾ ਵੱਡਾ, ਜਿੱਡਾ ਟਰੈਕਟਰ ਆ ਓਡਾ ਸਿਸਟਮ ਆ ਬਾਈ। ਬਾਈ, ਇੱਕ ਆ ਸਟੀਅਰਿੰਗ ਆ, ਤੁਹਾਡਾ ਸਿਸਟਮ ਸਿਰਾ ਹੀ ਹੈ। ਸਟੀਅਰਿੰਗ ਵਾਲਾ ਕਿਵੇਂ ਹੁੰਦਾ ਸਿਸਟਮ ਤੁਹਾਡਾ? ਮੈਂ ਅੱਗੇ ਵੀ ਦੇਖਦਾ ਤੁਹਾਡੇ ਟਰੈਕਟਰਾਂ 'ਤੇ ਲੱਗਿਆ ਇਹ, ਤੁਸੀਂ ਜਿਹੜਾ ਮਰਜ਼ੀ ਟਰੈਕਟਰ ਹੋਵੇ ਇਹੀ ਸਟੀਅਰਿੰਗ ਲਾ ਕੇ ਦਿੰਦੇ ਹੋ ਇੱਦਾਂ। ਤੇ ਆਹ ਟਾਇਰ ਦੇਖੋ ਯਾਰ, ਇਹ ਬਾਈ ਟਾਇਰ ਇਹਦਾ ਸਾਈਜ਼ ਸੂਜ ਕੀ ਹੋਊ? ਟਾਇਰ ਹੀ ਬਹੁਤ ਵੱਡੇ ਆ ਯਾਰ, ਹਨਾ?
ਇਹਦਾ ਵੀਰੇ
ਇਹ ਤਾਂ ਮਗਰਲੇ ਟਾਇਰਾਂ ਨਾਲੋਂ ਵੀ ਦੁੱਗਣੇ ਆ ਨਾ ਚੌੜੇ। ਇੱਕ ਤਾਂ ਆਹ ਚੀਜ਼ ਦਾ ਮੈਂ ਬਾਈ ਉਹਨਾਂ ਦੀ ਬਹੁਤ ਵੱਡਾ ਫੈਨ ਆ ਵੀ ਆਹ ਜਿਹੜੇ ਸਪਿਨਰ ਪਾਉਂਦੇ ਆ ਨਾ, ਇਹ ਯਾਰ ਸਿਰਾ ਕਰਵਾ ਦਿੰਦੇ ਆ ਬਾਈ। ਇਸ ਟਾਈਮ ਬਾਈ ਮੈਂ ਮਹਿਲ ਕਲਾਂ ਦੇ ਵਿੱਚ ਆ, ਮਹਿਲ ਕਲਾਂ ਜ਼ਿਲ੍ਹਾ ਬਰਨਾਲਾ ਨਾ। ਤੇ ਆਹ ਜਿਹੜੇ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਬਾਈ ਨੇ ਤਿਆਰ ਕੀਤੇ ਆ। ਬਾਈ ਦਾ ਕਾਫੀ ਪੁਰਾਣਾ ਕੰਮ ਆ ਟਰੈਕਟਰਾਂ ਨੂੰ ਤਿਆਰ ਕਰਨ ਦਾ, ਤੇ ਸਾਰਾ ਹੀ ਕੰਮ ਬਾਈ ਹੁਣੀ ਪੈਰਦਾਨ ਤੋਂ ਲੈ ਕੇ ਰੰਗ ਦਾ ਜਾਂ ਇਹ ਕੋਈ ਟਾਇਰਾਂ ਦੀ ਮੋਡੀਫੀਕੇਸ਼ਨ ਕੁਝ ਵੀ ਕਰਾਉਣਾ, ਗੱਲ ਮੁਕਾਓ ਯਾਰ, ਇੱਕ ਛੱਤ ਥੱਲੇ ਬਾਈ ਨੂੰ ਟਰੈਕਟਰ ਲੈ ਕੇ ਖੜਾ ਦਿਓ। ਉਸ ਤੋਂ ਬਾਅਦ ਜਦੋਂ ਤੁਸੀਂ ਟਰੈਕਟਰ ਲੈ ਕੇ ਜਾਓਗੇ, ਉਸ ਤੋਂ ਬਾਅਦ ਤੁਸੀਂ ਆਪ ਕਹੋ ਵੀ ਹਾਂ ਵੀ ਗੱਲ ਬਣ ਗਈ ਆ। ਦੋ ਟਰੈਕਟਰ ਬਾਈ ਉਹਨਾਂ ਨੇ ਤਿਆਰ ਕੀਤੇ ਆ। ਇਧਰਲੇ ਪਾਸੇ ਸੋਨਾਲੀਕਾ ਪਹਿਲਾਂ ਦਾ ਬਾਈ, ਇਹਦਾ ਫਿਰ ਸ਼ੋਸ਼ ਆਈ ਰੱਖਣੀ ਸਾਰੀ, ਕੋਈ ਕਰਨਾ ਨਹੀਂ ਸੀ?
ਇਹਦਾ ਬਾਈ ਓਰੀਜਨਲ ਹੀ ਆ, ਨਵਾਂ ਟਰੈਕਟਰ ਆ ਮਤਲਬ ਕਿ।
ਇਹਦਾ ਕੀ ਕੀ ਕਰਨਾ ਸੀ ਬਾਈ?
ਇਹਦਾ ਵੀਰੇ ਜਿੱਦਾਂ ਸਿਸਟਮ ਹੋ ਗਿਆ, ਸਟੀਅਰਿੰਗ ਹੋ ਗਿਆ, ਪੈਰ ਪੂਰ ਦਾਨ ਚੱਲੀ ਜਾਂਦਾ ਹਜੇ ਇਹਦਾ ਕੰਮ।
ਯਾਰ ਆਹ ਸਿਸਟਮ ਤੇ ਬਾਈ ਕੈਮਰਾ ਮਾਰ ਲਿਆ ਕੇ, ਉਰੇ ਲਿਆ, ਕੈਮਰਾ ਲਿਆ ਪਹਿਲਾਂ। ਆਹ ਸਿਸਟਮ ਦਿਖਾ ਪਹਿਲਾਂ ਤਾਂ ਯਾਰ। ਮੈਂ ਕਹਿੰਦਾ ਕੈਮਰੇ ਦੇ ਵਿੱਚ ਵੀ ਇੱਥੋਂ ਇੱਥੋਂ ਵੀ ਮਸਾਂ ਪੂਰਾ ਆਉਂਦਾ ਹੋਣਾ, ਐਡਾ ਵੱਡਾ, ਜਿੱਡਾ ਟਰੈਕਟਰ ਆ ਓਡਾ ਸਿਸਟਮ ਆ ਬਾਈ। ਇਹ ਬਈ ਐਡਾ ਸਿਸਟਮ ਫਿਰ ਕਿਵੇਂ, ਗਾਂਹ ਦੀ ਡਿਮਾਂਡ ਸੀ ਵੀ ਐਡਾ ਲਾ ਕੇ ਦਿਓ ਸਾਨੂੰ?
ਹਾਂਜੀ ਬਾਈ, ਬਾਈ ਹੁਣਾਂ ਦਾ ਪਹਿਲਾਂ ਲੱਗਿਆ ਹੋਇਆ ਸਿਸਟਮ, ਆਪਾਂ ਤਾਂ ਸਾਰਾ ਡੈਕੋਰੇਟ ਕੀਤਾ ਸਾਰੇ ਨੂੰ।
ਅੱਛਾ, ਸਾਰਾ ਡੈਕੋਰੇਟ ਕਰਤਾ ਹੈ।
ਹਾਂਜੀ, ਹਾਂਜੀ।
ਆਸੇ ਪਾਸੇ ਸਿਸਟਮ ਇਹਦਾ ਬਾਈ ਪਹਿਲਾਂ ਨਕਸ਼ਾ ਨੁਕਸ਼ਾ ਜਿਹਾ ਬਣਾਉਣੇ ਹੁੰਦੇ ਜਾਂ ਕਿਵੇਂ ਇਦਾਂ ਹੀ?
ਬਾਈ ਜਿੱਦਾਂ ਆ ਗਿਆ ਮਨ ਚ ਉਦਾਂ ਹੀ ਚੱਲੀ ਜਾਂਦਾ ਕੰਮ।
ਅੱਛਾ, ਆਹ ਤਾਂ ਯਾਰ ਕਮਾਲ ਦੀ ਚੀਜ਼ ਆ, ਵਿੱਚ ਫੋਟੋਆਂ ਲੱਗੀਆਂ ਹੋਈਆਂ ਨਾ।
ਹਾਂਜੀ ਬਾਈ, ਇਹ ਸਾਰਾ ਜਗਦਾ ਉਦਾਂ।
ਦੇਖੋ। ਇਧਰਲੇ ਪਾਸੇ ਦਿਖਾ ਬਾਈ, ਥੱਲੇ ਵਾਲੀ ਮੋਡੀਫੀਕੇਸ਼ਨ ਦਿਖਾ, ਜਿਹੜੀ ਕਿ ਹੁੱਡ ਵਾਲੀ ਛਤਰੀ ਦੇ ਥੱਲੇ ਕੀਤੀ ਹੋਈ ਆ। ਕਮਾਲ ਹੋਈ ਪਈ ਆ ਯਾਰ। ਇਧਰਲੇ ਪਾਸੇ ਦੇਖੋ ਤੁਸੀਂ ਤਾਂ ਫੋਟੋਆਂ ਲੱਗੀਆਂ, ਹਰੀ ਸਿੰਘ ਨਲੂਏ ਦੀ ਲੱਗੀ ਆ, ਹੋਰ ਬਹੁਤ ਚੀਜ਼ਾਂ ਲੱਗੀਆਂ ਹੋਈਆਂ ਇਹਦੇ ਵਿੱਚ। ਜੇ ਗਿਣਾਉਣ ਲੱਗ ਗਏ ਤਾਂ ਵੀਡੀਓ ਮੈਂ ਕਹਿੰਦਾ ਸ਼ਾਮ ਹੋ ਜਾਣੀ ਹੈ ਇੱਥੇ ਇੰਨਾ। ਬਾਈ ਸਟੀਅਰਿੰਗ ਵੀ ਦਿਖਾ ਦੇ ਇੱਕ ਵਾਰ। ਬਾਈ ਇੱਕ ਆ ਸਟੀਅਰਿੰਗ ਹੈ, ਤੁਹਾਡਾ ਸਿਸਟਮ ਸਿਰਾ ਹੀ ਹੈ। ਸਟੀਅਰਿੰਗ ਵਾਲਾ ਕਿਵੇਂ ਹੁੰਦਾ ਸਿਸਟਮ ਤੁਹਾਡਾ? ਮੈਂ ਅੱਗੇ ਵੀ ਦੇਖਦਾ ਤੁਹਾਡੇ ਟਰੈਕਟਰਾਂ 'ਤੇ ਲੱਗਿਆ ਇਹ, ਤੁਸੀਂ ਜਿਹੜਾ ਮਰਜ਼ੀ ਟਰੈਕਟਰ ਹੋਵੇ ਇਹੀ ਸਟੀਅਰਿੰਗ ਲਾ ਕੇ ਦਿੰਦੇ ਹੋ ਇਦਾਂ ਹੀ?
ਨਹੀਂ, ਉਹ ਸਟੀਅਰਿੰਗ ਆਪਾਂ ਚੇਂਜ ਹੁੰਦਾ ਵੀਰੇ ਹਰ ਵਾਰੀ, ਡਿਫਰੈਂਟ ਡਿਫਰੈਂਟ ਕਰੀਦਾ ਉਦਾਂ।
ਬਈ ਸਟਾਈਲ ਜੇ ਬਈ ਡਿਜ਼ਾਈਨ ਅਲੱਗ ਹੁੰਦਾ।
ਹਾਂਜੀ, ਹਾਂਜੀ, ਹਾਂਜੀ ਬਾਈ।
ਤੇ ਇਹਦਾ ਕੀ ਸਿਸਟਮ ਆ ਬਾਈ ਫਿਰ?
ਬਸ ਬਾਈ ਹੁਣੀ ਕੋਈ ਕਹਿ ਦਿੰਦਾ ਵੀਰੇ ਆਪਾਂ ਚੇਂਜ ਕਰਕੇ ਪਾਉਣਾ ਵੀ ਡਿਫਰੈਂਟ ਕਰ ਦੋ ਕੁਛ ਨਾ ਕੁਛ।
ਅੱਛਾ ਅੱਛਾ ਆਹ ਬੰਪਰ ਦੇਖੋ ਬਾਈ, ਬੰਪਰ ਵੀ ਬਹੁਤ ਘੈਂਟ ਲਾਇਆ ਹੋਇਆ ਤੇ ਬੰਪਰ ਤੇ ਵੀ ਕੋਈ ਮੋਡੀਫੀਕੇਸ਼ਨ ਕਰਨ ਵਾਲੀ ਛੱਡੀ ਨਹੀਂ ਹੈਗੀ ਜੇ ਦੇਖੀਏ।
ਫਿਰ ਉਦਾਂ ਡਿਫਰੈਂਟ ਕਰ ਦਈਦਾ ਵੀਰੇ।
ਇਧਰਲੇ ਪਾਸੇ ਦਿਖਾ ਦਿਓ ਬਾਈ। ਮੈਂ ਕਹਿੰਦਾ ਜੇ ਬਾਈ ਕਹਿ ਜਾਂਦਾ ਵੀ ਸਾਰਾ ਟਰੈਕਟਰ ਤੇ ਹੀ ਕਰ ਦੋ ਤੇ ਫਿਰ ਸਾਰੇ ਤੇ ਹੀ ਕਰ ਦੇਣਾ ਹੈ ਬਾਈ।
ਹਾਂਜੀ, ਹਾਂਜੀ ਬਾਈ।
ਕੋਈ ਚੀਜ਼ ਛੱਡਣੀ ਨਹੀਂ ਬਾਈ ਕਹਿੰਦਾ ਵੀ ਕਰਨ ਵਾਲੀ ਹੋ। ਤੇ ਆਹ ਦੇਖੋ, ਆਹ ਫਿਰ ਨਾਰਮਲ ਚ ਪਲੇਟਾਂ ਪਾ ਕੇ ਸਾਰਤਾ ਬਾਈ?
ਹਾਂਜੀ ਬਾਈ, ਇਹ ਚ ਪਲੇਟਾਂ ਪਾ ਕੇ ਸਾਰਤਾ।
ਅੱਛਾ, ਜਿਵੇਂ ਅਗਲੇ ਨੇ ਕਿਹਾ ਨਾ ਉਵੇਂ।
ਹਾਂਜੀ, ਹਾਂਜੀ ਬਾਈ।
ਲਓ ਜੀ ਬਾਈ, ਚੈੱਕ ਕਰੋ ਤੁਸੀਂ। ਤੇ ਆਹ ਟਾਇਰ ਦੇਖੋ ਯਾਰ, ਇਹ ਬਾਈ ਟਾਇਰ ਇਹਦਾ ਸਾਈਜ਼ ਸੂਜ ਕੀ ਹੋਊ? ਟਾਇਰ ਹੀ ਬਹੁਤ ਵੱਡੇ ਆ ਯਾਰ, ਹਨਾ?
ਇਹਦਾ ਵੀਰੇ
ਇਹ ਤਾਂ ਮਗਰਲੇ ਟਾਇਰਾਂ ਨਾਲੋਂ ਵੀ ਦੁੱਗਣੇ ਆ ਨਾ ਚੌੜੇ।
ਹਾਂਜੀ, ਹਾਂਜੀ ਬਾਈ।
ਇਹ ਵੀ ਬਾਈ ਟਰੈਕਟਰ ਜਦੋਂ ਆਉਂਦਾ ਨਾ ਦੂਰੋਂ ਪਤਾ ਲੱਗਦਾ। ਮਾੜਾ ਜਿਹਾ ਦੂਰੋਂ ਟਰੈਕਟਰ ਦੀ ਦਿੱਖ ਦਿਖਾਈ ਕਿਹੋ ਜਿਹਾ ਲੱਗਦਾ। ਆਹ ਦੇਖੋ, ਇੱਥੋਂ ਟਰੈਕਟਰ ਦੀ ਤੁਸੀਂ ਲੁੱਕ ਚੈੱਕ ਕਰੋ ਬਾਈ। ਮੈਂ ਕਹਿੰਦਾ ਜਿੱਥੇ ਆਉਂਦਾ ਇਹ ਤੇ ਕਮਾਲ ਹੋ ਜਾਂਦਾ, ਦੂਰੋਂ ਅਗਲਾ ਦੇਖਣ ਲੱਗ ਜਾਂਦਾ ਵੀ ਕੋਈ ਚੀਜ਼ ਆ ਗਈ। ਹੁਣ ਇੱਧਰ ਫੋਰਡ ਤੇ ਆ ਜਾਈਏ ਬਾਈ, ਫੋਰਡ 3600 ਇਹ ਵੀ ਤਿਆਰ ਕੀਤਾ ਆਪ ਹੀ ਬਾਈ?
ਹਾਂਜੀ ਬਾਈ।
ਇਹਦਾ ਕੀ ਕੀ ਕੰਮ ਕੀਤਾ?
ਜਿੱਦਾਂ ਵੀਰੇ ਉਹਨਾਂ ਵੀਰੇ ਹੁਣਾਂ ਨੇ ਅੱਧਾ ਕੰਮ ਬਾਹਰੋਂ ਕਰਵਾਇਆ ਸੀਗਾ, ਪੇਂਟ ਪੂੰਟ ਦਾ ਬਾਹਰੋਂ ਹੋਇਆ ਆਪਣਾ, ਜਿੱਦਾਂ ਡੈਕੋਰੇਟ ਵਾਲਾ ਸਾਰਾ ਆਪਾਂ ਨੇ ਕੀਤਾ ਆ ਸਪਿਨਰ।
ਡੈਕੋਰੇਟ ਵਾਲਾ ਤੁਸੀਂ ਕਰਤਾ ਹੈ।
ਹਾਂਜੀ ਬਾਈ।
ਓਕੇ ਓਕੇ ਓਕੇ। ਇਹਦੇ ਵਿੱਚ ਡੈਕੋਰੇਸ਼ਨ ਜਿਹੜੀ ਕੀਤੀ ਹੋਈ ਆ ਬਾਈ ਉਹਨਾਂ ਨੇ ਕੀਤੀ ਆ।
ਜਿਵੇਂ
ਇੱਕ ਤਾਂ ਆਹ ਚੀਜ਼ ਦਾ ਮੈਂ ਬਾਈ ਉਹਨਾਂ ਦੀ ਬਹੁਤ ਵੱਡਾ ਫੈਨ ਆ ਵੀ ਆਹ ਜਿਹੜੇ ਸਪਿਨਰ ਪਾਉਂਦੇ ਆ ਨਾ ਇਹ ਯਾਰ ਸਿਰਾ ਕਰਵਾ ਦਿੰਦੇ ਆ ਬਾਈ।
ਹਾਂਜੀ।
ਇਹ ਕਰੋਮ ਵਾਲੇ ਆ ਨਾ ਬਾਈ?
ਨਹੀਂ, ਸਟੀਲ ਵਾਲੇ ਵੀਰੇ ਇਹ।
ਇਹ ਸਟੀਲ ਵਾਲੇ ਆ?
ਹਾਂਜੀ ਬਾਈ, ਦੋਨੇ ਡਬਲ ਘੁੰਮਦੇ ਆ ਵੀਰੇ।
ਅੱਛਾ ਅੱਛਾ ਅੱਛਾ, ਓਕੇ ਓਕੇ। ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕਰੋਮ ਵਾਲਾ ਕਿਹੜਾ ਸਟੀਲ ਵਾਲਾ, ਕੀ ਸਿਸਟਮ ਆ ਨਾ। ਆਹ ਦੇਖੋ।
ਨਹੀਂ, ਜਿੱਦਾਂ ਸਟੀਲ ਦੀ ਬਾਈ ਐਨੇ ਗਲੋਸੀ ਹੁੰਦੀ ਆ ਬੈਦ ਦੀ, ਚਾਹੇ ਪੱਗ ਬੰਨ ਲੇ ਬੰਦਾ, ਇਹ ਨਹੀਂ ਵੀ ਦੇਖੋ।
ਅੱਛਾ ਅੱਛਾ, ਉਹ ਕਰੋਮ ਦਾ ਅਲੱਗ ਹੁੰਦਾ ਸਿਸਟਮ।
ਹਾਂਜੀ, ਕ੍ਰੋਮ ਆ ਵੀਰੇ, ਥੋੜੀ ਚਮਕ ਘੱਟ ਹੋ ਜਾਂਦੀ ਹੈ।
ਅੱਛਾ ਅੱਛਾ, ਇਹ ਸਟੀਲ ਦੇ ਲਾਏ ਹੋਏ ਆ।
ਇਹ ਸਟੀਲ, ਹਾਂਜੀ ਬਾਈ।
ਤੇ ਆਹ ਫਿਰ ਆਹ ਸਿਸਟਮ ਦਾ ਵੀ ਤੁਸੀਂ ਕੀਤਾ ਸਿਸਟਮ
ਹਾਂਜੀ ਵੀਰੇ, ਸਿਸਟਮ ਦਾ ਵੀ ਇਹ ਕੰਪਨੀ ਦਾ ਲਾਇਆ, ਪਾਇਨੀਅਰ ਕੰਪਨੀ ਦਾ ਵੀਰੇ ਸਾਰਾ, ਚਾਰ ਵੂਫਰ।
ਇਹਦਾ ਵੀ? ਆਹ ਦੇਖੋ ਬਾਈ ਇੱਧਰ ਸਾਰਾ ਕੁਝ ਹੀ ਲੱਗਿਆ ਹੋਇਆ।
ਹਾਂਜੀ।
ਤੇ ਇਹ ਬਾਈ ਕਮਾਲ ਕੀਤੀ ਪਈ ਆ। ਲਾਈਟਾਂ ਫਿਰ ਫਾਰਮ ਟਰੈਕ ਵਾਲੀਆਂ ਲਾਤੀਆਂ।
ਹਾਂਜੀ ਬਾਈ।
ਓਕੇ, ਲਓ ਜੀ। ਤੇ ਇਹ ਬਾਈ ਇਹੋ ਜਿਹੇ ਟਰੈਕਟਰ ਇਹਨਾਂ ਦੇ ਕੋਲੇ ਕਈ ਤਿਆਰ ਹੁੰਦੇ ਰਹਿੰਦੇ ਆ ਬਾਈ ਉਹਨਾਂ ਦੇ ਕੋਲੇ। ਤੁਸੀਂ ਨੰਬਰ ਨੋਟ ਕਰਿਓ ਮਾੜਾ ਜਿਹਾ, ਨੰਬਰ ਬੋਲਿਓ ਬਾਈ।
ਨੰਬਰ ਵੀਰੇ ਹੈਗਾ 96537 61185।
ਲਓ ਜੀ, ਇਹ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਕੀ ਬਾਈ ਗੱਲਬਾਤ ਬਣੀ ਹੋਈ ਆ ਤੇ ਜਰੂਰ ਬਾਈ ਉਹਨਾਂ ਨੂੰ ਸੰਪਰਕ ਕਰਿਓ। ਕੋਈ ਟਰੈਕਟਰ ਦੀ ਮੋਡੀਫੀਕੇਸ਼ਨ ਕੋਈ ਬਾਹਰਲੀ ਕਰਾਉਣੀ ਆ ਜਾਂ ਅੰਦਰਲੀ, ਜਿਵੇਂ ਮਰਜ਼ੀ ਕੁਝ ਵੀ ਕਰਾਉਣਾ, ਜਿਹੜਾ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਆ ਕੇ ਇਹਨਾਂ ਨੂੰ ਦੱਸ ਦਿਓ, ਕਰਕੇ ਦੇਣਗੇ।
ਹਾਂਜੀ ਹਾਂ, ਉੱਦਾਂ ਦਾ ਕਰ ਦਾਂਗੇ।
ਲਓ ਜੀ, ਸ਼ੇਅਰ ਕਰ ਦਿਓ।